ਹੈਲੋ, ਸਤਿ ਸ਼੍ਰੀ ਅਕਾਲ ਸਾਰੇ ਵਿਦਿਆਰਥੀਆਂ ਨੂੰ। ਸੋ ਅੱਜ ਦਾ ਪੰਜਾਬੀ ਵਿਆਕਰਨ ਦਾ ਵਿਸ਼ਾ ਹੈ ਕਾਰਕ। ਤੇ ਆਓ ਵੀਡੀਓ ਦੇ ਨਾਲ ਬਣੇ ਰਹੋ ਤੇ ਕਰਦੇ ਹਾਂ ਕਾਰਕ। ਕਾਰਕ ਕੀ ਹੁੰਦਾ ਹੈ? ਕਾਰਕ ਇੱਕ ਮਹੱਤਵਪੂਰਨ ਵਿਆਕਰਨਿਕ ਸ਼੍ਰੇਣੀ ਹੈ। ਵਾਕ ਵਿਚਲੇ ਹਰ ਨਾਂਵ ਜਾਂ ਪੜਨਾਂਵ ਦਾ ਕੋਈ ਨਾ ਕੋਈ ਕਾਰਕ ਹੁੰਦਾ ਹੈ। ਕਾਰਕ ਵਾਕ ਵਿਚਲੇ ਨਾਂਵ ਦੇ ਕਿਰਿਆ ਜਾਂ ਹੋਰਨਾਂ ਸ਼ਬਦਾਂ ਨਾਲ ਸੰਬੰਧ ਨੂੰ ਪ੍ਰਗਟ ਕਰਦਾ ਹੈ। ਪਰਿਭਾਸ਼ਾ: ਵਾਕ ਵਿੱਚ ਨਾਂਵ ਜਾਂ ਪੜਨਾਂਵ ਦੇ ਕਿਰਿਆ ਜਾਂ ਹੋਰਨਾਂ ਸ਼ਬਦਾਂ ਨਾਲ ਸੰਬੰਧ ਨੂੰ ਕਾਰਕ ਆਖਿਆ ਜਾਂਦਾ ਹੈ। ਪੰਜਾਬੀ ਵਿੱਚ ਆਮ ਕਰਕੇ ਅੱਠ ਪ੍ਰਕਾਰ ਦੇ ਕਾਰਕ ਮੰਨੇ ਗਏ ਹਨ, ਜੋ ਕਿ ਹੇਠ ਲਿਖੇ ਅਨੁਸਾਰ ਹਨ। ਕਰਤਾ ਕਾਰਕ, ਕਰਮ ਕਾਰਕ, ਕਰਨ ਕਾਰਕ, ਸੰਪਰਦਾਨ ਕਾਰਕ, ਅਪਾਦਾਨ ਕਾਰਕ, ਸੰਬੰਧ ਕਾਰਕ, ਅਧਿਕਰਨ ਕਾਰਕ, ਸੰਬੋਧਨ ਕਾਰਕ। ਸੋ ਆਓ ਕਰਦੇ ਹਾਂ ਇਹਨੂੰ ਵਿਸਥਾਰ ਸਹਿਤ। ਕਰਤਾ ਕਾਰਕ। ਵਾਕ ਵਿੱਚ ਕਿਰਿਆ ਦਾ ਕੰਮ ਕਰਨ ਵਾਲਾ ਨਾਂਵ ਜਾਂ ਪੜਨਾਂਵ ਕਰਤਾ ਕਾਰਕ ਵਿੱਚ ਹੁੰਦਾ ਹੈ। ਜਿਵੇਂ ਸੁਰੇਸ਼ ਫੁੱਟਬਾਲ ਖੇਡਦਾ ਹੈ, ਨਰੇਸ਼ ਪੜ੍ਹਾਈ ਕਰਦਾ ਹੈ। ਉੱਪਰ ਲਿਖੇ ਵਾਕਾਂ ਵਿੱਚ ਸੁਰੇਸ਼ ਅਤੇ ਨਰੇਸ਼ ਕੰਮ ਕਰਨ ਵਾਲੇ ਹਨ, ਇਸ ਕਰਕੇ ਇਹ ਕਰਤਾ ਕਾਰਕ ਦੇ ਨਾਂਵ ਨਾਲ ਨਾਂਵ ਹਨ। ਪੰਜਾਬੀ ਵਿੱਚ ਇਸ ਕਾਰਕ ਦਾ ਚਿੰਨ੍ਹ ਨੇ ਹੈ। ਕਈ ਵਾਰ ਇਹ ਇਹ ਨੇ ਤੋਂ ਬਗੈਰ ਵੀ ਹੁੰਦਾ ਹੈ। ਕਰਮ ਕਾਰਕ। ਵਾਕ ਦੀ ਕਿਰਿਆ ਦਾ ਜਿਸ ਨਾਂਵ ਜਾਂ ਪੜਨਾਂਵ ਉੱਤੇ ਪ੍ਰਭਾਵ ਪਵੇ, ਉਹ ਕਰਮ ਕਾਰਕ ਵਿੱਚ ਹੁੰਦਾ ਹੈ। ਜਿਵੇਂ ਮੈਂ ਚਿੱਠੀ ਲਿਖੀ, ਮੈਂ ਕਿਤਾਬ ਨੂੰ ਪੜ੍ਹ ਲਿਆ ਕਿਤਾਬ, ਡਾਕੂ ਫੜੇ ਗਏ। ਇਹ ਵਾਕਾਂ ਵਿੱਚ ਇਹਨਾਂ ਵਾਕਾਂ ਵਿੱਚ ਚਿੱਠੀ, ਕਿਤਾਬ ਅਤੇ ਡਾਕੂ ਉੱਤੇ ਕੰਮ ਹੁੰਦਾ ਹੈ, ਇਸ ਕਰਕੇ ਇਹ ਕਰਮ ਕਾਰਕ ਦੇ ਨਾਮ ਨਾਲ ਇਸ ਕਾਰਕ ਦਾ ਚਿੰਨ੍ਹ ਨੂੰ ਹੈ। ਕਈ ਵਾਰ ਇਸ ਨੂੰ ਤੋਂ ਬਗੈਰ ਵੀ ਹੁੰਦਾ ਹੈ। ਸੋ ਤੀਜਾ ਹੈ ਕਰਨ ਕਾਰਕ। ਵਾਕ ਦਾ ਕਰਤਾ ਜਿਸ ਨਾਂਵ ਜਾਂ ਪੜਨਾਂਵ ਨੂੰ ਸਾਧਨ ਬਣਾ ਕੇ ਕੰਮ ਕਰੇ, ਉਸ ਨੂੰ ਕਰਮ ਕਾਰਕ ਵਿੱਚ ਹੁੰਦਾ ਹੈ ਉਹ ਕਰਮ ਕਾਰਕ ਵਿੱਚ ਹੁੰਦਾ ਹੈ। ਜਿਵੇਂ ਉਹ ਪੈਨ ਨਾਲ ਲਿਖਿਆ, ਮੈਂ ਪੈਨ ਨਾਲ ਲਿਖਿਆ, ਮੈਂ ਨੌਕਰ ਤੋਂ ਕੰਮ ਕਰਵਾਇਆ। ਇਹ ਵਾਕ ਵਿੱਚ ਪੈਨ ਅਤੇ ਨੌਕਰ ਕਰਨ ਕਾਰਕ ਦੇ ਨਾਂਵ ਹਨ। ਇਸ ਕਾਰਨ ਇਹ ਇਸ ਕਾਰਕ ਦੀ ਪਛਾਣ ਦਾ ਤਰੀਕਾ ਇਹ ਹੈ ਕਿ ਵਾਕ ਵਿੱਚ ਜਿਨ੍ਹਾਂ ਨਾਂਵਾਂ ਜਾਂ ਪੜਨਾਂਵਾਂ ਨਾਲ ਆਮ ਕਰਕੇ ਰਾਹੀਂ, ਦੁਆਰਾ, ਨਾਲ, ਹੱਥੀਂ, ਤੋਂ ਆਦਿ ਕਾਰਕ ਚਿੰਨ੍ਹ ਲੱਗੇ ਹੋਣ, ਉਹ ਕਾਰਕ ਉਹ ਕਰਨ ਕਾਰਕ ਵਿੱਚ ਹੁੰਦਾ ਹੈ। ਚੌਥਾ ਪੁਆਇੰਟ, ਸੰਪਰਦਾਨ ਕਾਰਕ। ਵਾਕ ਦਾ ਕਰਤਾ ਜਿਸ ਨਾਂਵ ਜਾਂ ਪੜਨਾਂਵ ਲਈ ਕੰਮ ਕਰੇ, ਉਹ ਸੰਪਰਦਾਨ ਕਾਰਕ ਵਿੱਚ ਹੁੰਦਾ ਹੈ। ਜਿਵੇਂ ਉਹ ਸ਼ਹੀਦ ਊਧਮ ਸਿੰਘ, ਜਿਵੇਂ ਊੜਾ ਸ਼ਹੀਦ ਊਧਮ ਸਿੰਘ ਨੇ ਦੇਸ਼ ਲਈ ਜਾਨ ਵਾਰ ਦਿੱਤੀ। ਮਾਪੇ ਬੱਚਿਆਂ ਲਈ ਬਹੁਤ ਕੁਝ ਕਰਦੇ ਹਨ। ਇਹ ਵਾਕ ਵਿੱਚ ਇਹਨਾਂ ਵਾਕਾਂ ਵਿੱਚ ਦੇਸ਼ ਅਤੇ ਬੱਚਿਆਂ ਸੰਪਰਦਾਨ ਕਾਰਕ ਦੇ ਨਾਂਵ ਤੇ ਪੜਨਾਂਵ ਹਨ। ਇਸ ਕਾਰਕ ਇਸ ਕਾਰਕ ਦੀ ਪਛਾਣ ਲਈ ਇਸ ਦੇ ਕਾਰਕ ਚਿੰਨ੍ਹ ਹਨ ਲਈ, ਖਾਤਰ, ਵਾਸਤੇ ਆਦਿ। ਅਪਾਦਾਨ ਕਾਰਕ। ਵਾਕ ਵਿੱਚ ਜਿਸ ਨਾਂਵ ਜਾਂ ਪੜਨਾਂਵ ਤੋਂ ਕਿਰਿਆ ਦਾ ਕੰਮ ਆਰੰਭ ਹੋਵੇ ਹੋਣ ਜਾਂ ਵੱਖ ਵੱਖ ਹੋਣ ਦਾ ਪਤਾ ਲੱਗੇ, ਉਹ ਅਪਾਦਾਨ ਕਾਰਕ ਵਿੱਚ ਹੁੰਦਾ ਹੈ। ਜਿਵੇਂ ਮਨਜੀਤ ਅੰਮ੍ਰਿਤਸਰੋਂ ਆਇਆ। ਉਹ ਅੱਜ ਸਾਡੇ ਕੋਲੋਂ ਚਲਾ ਗਿਆ। ਮਗਰਮੱਛ ਦਰਿਆ ਵਿੱਚੋਂ ਨਿਕਲਿਆ। ਇਹਨਾਂ ਵਾਕਾਂ ਵਿੱਚ ਅੰਮ੍ਰਿਤਸਰ, ਸਾਡੇ ਅਤੇ ਦਰਿਆ ਅਪਾਦਾਨ ਕਾਰਕ ਦੇ ਨਾਂਵਾਂ ਤੇ ਪੜਨਾਵਾਂ ਪੜਨਾਂਵ ਹੁੰਦੇ ਹਨ ਹਨ। ਇਸ ਕਾਰਕਾਂ ਦੀ ਪਛਾਣ ਲਈ ਇਸ ਦੇ ਕਾਰਕ ਚਿੰਨ੍ਹ ਇਹ ਹਨ ਤੋਂ, ਕੋਲੋਂ, ਪਾਸੋਂ, ਵਿੱਚੋਂ, ਥੋਂ ਆਦਿ। ਪੁਆਇੰਟ ਛੇਵਾਂ, ਸੰਬੰਧ ਕਾਰਕ। ਵਾਕ ਵਿੱਚ ਜਿਸ ਨਾਂਵ ਜਾਂ ਪੜਨਾਂਵ ਦਾ ਦੂਜੇ ਨਾਂਵ ਜਾਂ ਪੜਨਾਂਵ ਉੱਤੇ ਮਾਲਕੀ ਜਾਂ ਅਧਿਕਾਰ ਦਾ ਸੰਬੰਧ ਪ੍ਰਗਟ ਕੀਤਾ ਜਾਵੇ, ਉਹ ਸੰਬੰਧ ਕਾਰਕ ਵਿੱਚ ਹੁੰਦਾ ਹੈ। ਜਿਵੇਂ ਇਹ ਵਜ਼ੀਰ ਸਾਹਿਬ ਦੀ ਕੋਠੀ ਹੈ। ਉਹ ਸਾਰੀ ਉਸ ਦੀ ਸਾਰੀ ਫਸਲ ਤਬਾਹ ਹੋ ਗਈ। ਕਮੀਜ਼ ਦਾ ਬਟਨ ਟੁੱਟ ਗਿਆ। ਇਹਨਾਂ ਵਾਕਾਂ ਵਿੱਚ ਵਜ਼ੀਰ ਸਾਹਿਬ ਨਾਂਵ ਅਤੇ ਉਸ ਪੜਨਾਂਵ ਸੰਬੰਧ ਕਾਰਕ ਵਿੱਚ ਹਨ। ਇਸ ਦੀ ਪਛਾਣ ਲਈ ਇਸ ਦੇ ਕਾਰਕ ਚਿੰਨ੍ਹ ਹਨ ਦਾ, ਦੇ, ਦੀ, ਦੀਆਂ, ਰਾ, ਮੇਰਾ, ਤੇਰਾ, ਰੇ, ਮੇਰੇ, ਤੇਰੇ, ਰੀ, ਮੇਰੀ, ਤੇਰੀ, ਡਾ, ਸਾਡਾ, ਤੁਹਾਡਾ, ਡੇ, ਸਾਡੇ, ਤੁਹਾਡੇ, ਡੀ, ਸਾਡੀ, ਤੁਹਾਡੀ। ਸੋ ਪੁਆਇੰਟ ਨੰਬਰ ਸੱਤਵਾਂ, ਅਧਿਕਾਰ ਅਧਿਕਰਨ ਕਾਰਕ। ਵਾਕ ਵਿੱਚ ਕਿਰਿਆ ਦਾ ਕਾਰਜ ਜਿਸ ਨਾਂਵ ਜਾਂ ਪੜਨਾਂਵ ਦੇ ਉੱਤੇ, ਹੇਠਾਂ, ਵਿੱਚ, ਲਾਗੇ ਹੋਏ ਲੱਗੇ ਹੋਏ, ਉਹ ਅਧਿਕਰਨ ਕਾਰਕ ਵਿੱਚ ਹੁੰਦਾ ਹੈ। ਜਿਵੇਂ ਘੋੜੇ ਉੱਤੇ ਚੜ੍ਹ ਜਾਵੋ, ਤੁਸੀਂ ਕਾਰ ਵਿੱਚ ਬੈਠੋ। ਇਹ ਵਾਕ ਵਿੱਚ ਘੋੜਾ ਅਤੇ ਕਾਰ ਨਾਂਵ ਅਧਿਕਾਰ ਅਧਿਕਰਨ ਕਾਰਕ ਵਿੱਚ ਹਨ। ਇਸ ਦੀ ਪਛਾਣ ਲਈ ਇਸ ਦੇ ਇਹ ਕਾਰਕ ਚਿੰਨ੍ਹ ਹਨ: ਤੇ, ਉੱਤੇ, ਵਿੱਚ, ਪਰ, ਅੰਦਰ, ਲਾਗੇ ਆਦਿ। ਨੈਕਸਟ ਆ ਜਾਂਦਾ ਹੈ ਪੁਆਇੰਟ ਅੱਠਵਾਂ, ਸੰਬੋਧਨ ਕਾਰਕ। ਕਿਸੇ ਕਿਸੇ ਨੂੰ ਸੰਬੋਧਨ ਕਰਨ ਲਈ ਨਾਂਵ ਜਾਂ ਨਾਂਵ ਦਾ ਜਿਹੜਾ ਰੂਪ ਵਰਤਿਆ ਜਾਂਦਾ ਹੈ, ਉਸ ਨੂੰ ਸੰਬੋਧਨ ਕਾਰਕ ਵਿੱਚ ਉਹ ਸੰਬੋਧਨ ਕਾਰਕ ਵਿੱਚ ਹੁੰਦਾ ਹੈ। ਜਿਵੇਂ ਓਏ ਮੁੰਡਿਓ, ਨੀ ਕੁੜੀਏ। ਇਸ ਦੇ ਕਾਰਕ ਚਿੰਨ੍ਹ ਦੋ ਪ੍ਰਕਾਰ ਦੇ ਹੁੰਦੇ ਹਨ, ਇੱਕ ਵਿਸਮਿਕ ਤੇ ਦੂਜਾ ਸੰਬੋ ਸੰਬੰਧਕੀ। ਵਿਸਮਿਕ ਚਿੰਨ੍ਹ ਹਨ ਓਏ, ਵੇ, ਨੀ, ਹੇ ਆਦਿ। ਸੋ ਵਿਦਿਆਰਥੀਓ, ਜੇ ਕਲਾਸ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਿਓ। ਨੈਕਸਟ ਕਲਾਸ ਵੀ ਇੱਕ ਦੋ ਦਿਨ ਦੇ ਵਿੱਚ ਅਪਡੇਟ ਕਰ ਦਿੱਤੀ ਜਾਏਗੀ, ਅਪਲੋਡ ਕਰ ਦਿੱਤੀ ਜਾਏਗੀ।